ਤੇ ਮੈਂ ਤੇ ਆਹਨਾ ਗੁਰਲੀਨ, ਏਦਾਂ ਨਾ ਆਪਾਂ ਕਰ ਲਈਏ, ਭਾਬੀ ਹੋਣਾਂ ਨੂੰ ਪੁੱਛ ਲੈਨੇ ਆਂ, ਉਹਨਾਂ ਕਿਹੜਾ ਮਨਾ ਕਰਨਾ, ਉਹਨਾਂ ਕੋਲ ਤਾਂ ਬੈਂਕ 'ਚ ਪੈਸੇ ਹੋਣੇ ਹੀ ਆ।
ਰਹਿਣ ਦੋ, ਉਹਨਾਂ ਕੋਲ ਨਹੀਂ ਪੁੱਛਣੇ ਹੈਗੇ। ਉਹਨਾਂ ਨੇ ਕੀ ਪਤਾ ਦੇਣੇ ਵੀ ਆ ਕਿ ਨਹੀਂ। ਉਹ ਅਗਲਿਆਂ ਨੇ ਇੱਕੋ ਗੱਲ ਸੁਣਾ ਦੇਣੀ ਆ, ਜੇ ਤੁਹਾਡੇ ਕੋਲ ਨਹੀਂ ਹੈਗੇ ਤੁਸੀਂ ਹਾਂ ਕਿਉਂ ਕੀਤੀ?
ਇੰਨਾ ਥੋੜਾ ਪਤਾ ਸੀ ਯਾਰ ਉਹਨੇ ਨਾ ਕਰ ਦੇਣੀ ਆ। ਉਦੋਂ ਤੇ ਆਂਹਦਾ ਸੀ ਵੀ ਕੋਈ ਗੱਲ ਨਹੀਂ, ਮੈਂ ਕਰਦਾ ਕੋਈ ਨਾ ਕੋਈ ਹੱਲ।
ਮੈਨੂੰ ਨਹੀਂ ਜੇ ਪਤਾ, ਮੈਨੂੰ ਪੈਸੇ ਚਾਹੀਦੇ ਜੇ। ਮਹੀਨੇ ਨੂੰ ਮੈਂ ਪੈਸੇ ਕੀ ਕਰਨੇ ਆ? ਕਿਸੇ ਕੋਲ ਪੈਲੀ ਨਾ ਵੀ ਹੋਏ ਨਾ ਤੇ ਲੋਕ ਤਾਂ ਵੀ ਪੈਸੇ ਦੇ ਦਿੰਦੇ ਆ। ਤੁਹਾਡੇ ਕੋਲ ਤਾਂ ਫਿਰ ਵੀ 10-12 ਕਿੱਲੇ ਪੈਲੀ ਹੈਗੀ ਆ।
ਯਾਰ ਹੁਣ ਏਦਾਂ
ਉਹਨਾਂ ਕਹਿਣਾ ਜਾਣ ਬੁੱਝ ਕੇ ਕਰਦੇ ਆ। ਤੁਸੀਂ ਅੱਧੀ ਜ਼ਬਾਨ ਆਂਹਦੇ ਹੁੰਦੇ ਨਾ ਤਾਂ ਅਗਲੇ ਉਸੇ ਵੇਲੇ ਦੇ ਕੇ ਜਾਂਦੇ ਹੁੰਦੇ ਪੈਸੇ।
ਤੇ ਮੈਂ ਕਦੋਂ ਇਹ ਗੱਲ ਤੋਂ ਗੁਰਲੀਨ ਭੱਜਣ ਡਿਆ? ਤੇ ਚਾਹੇ ਮੇਰਾ ਰੱਬ ਜਾਣਦਾ, ਮੈਂ ਕਿਹੜਾ ਮਨਾ ਕਰਨ ਤੋਂ ਕਰਨ ਡਿਆ ਵੀ ਮੇਰੇ ਕੋਲ ਹੁਣ ਅੰਦਰ ਅਲਮਾਰੀ 'ਚ ਪਏ ਤੇ ਮੈਂ ਕੱਢ ਕੇ ਦੇ ਦਾਂ। ਹੁਣ ਮੈਂ ਤੇ ਠਹਿਰਾ ਖੇਤੀਬਾੜੀ ਵਾਲਾ ਆਦਮੀ ਆ, ਮੇਰਾ ਉੱਤੇ ਨਿਰਭਰ ਆ ਸਾਰਾ ਕੁਝ। ਹੁਣ ਮੈਂ ਕਿਹੜਾ ਕੋਈ ਸਰਵਿਸ ਕਰਨ ਡਿਆ ਜਾਂ ਕੋਈ ਮੰਨ ਲਓ ਵੀ ਸਾਡੇ ਬਾਹਰੋਂ ਅੰਦਰੋਂ ਆਉਣ ਡੇ ਆ ਪੈਸੇ।
ਇਹ ਤੇ ਤੁਸੀਂ ਤੇ ਮੈਨੂੰ ਹੀ ਪਤਾ ਨਾ, ਅਗਲਿਆਂ ਨੂੰ ਥੋੜਾ ਪਤਾ ਵਾ।
ਅਗਲਿਆਂ ਨੂੰ ਨਹੀਂ ਪਤਾ, ਹੁਣ ਕੀ ਕਰੀਏ? ਹੁਣ ਕੋਈ ਮਸਲਾ ਵੀ ਇਹਦਾ ਹੱਲ ਹੈ ਨਹੀਂ ਨਾ। ਪੈਰ ਦੇ ਪੈਰ ਹੁਣ ਕਿਹਦਾ ਜਾ ਕੇ ਦਰਵਾਜ਼ਾ ਖੜਕਾਈਏ?
ਹੁਣ ਉਹਨਾਂ ਨੂੰ ਫਿਰ ਫੋਨ ਕਰਕੇ ਕਹਿ ਦਾਂ ਵੀ ਪੈਸੇ ਆਪਾਂ ਨਹੀਂ ਦੇਣੇ?
ਤੂੰ ਯਾਰ, ਮੈਂ ਕਦੋਂ ਏਦਾਂ ਕਿਹਾ ਵਾ ਵੀ ਪੈਸੇ
ਕਹਿਣ ਤੇ ਡੇ ਸਿੱਧੇ ਸਿੱਧੇ, ਹੋਰ ਕਿੱਦਾਂ ਕਹਿਣ ਡੇ ਜੇ?
ਯਾਰ ਤੂੰ ਤੇ ਗੱਲ ਦਾ ਵਲ ਪਾ ਲੈਨੀ ਆ। ਹੁਣ ਜੇ ਤੈਨੂੰ ਮੈਂ ਆਖਿਆ ਵੀ ਉਹਨਾਂ ਨੂੰ, ਪਿੰਦਰ ਹੋਣਾਂ ਨੂੰ ਪੁੱਛ ਲੈਨੀ, ਉਹ ਵੀ ਨੀ ਤੂੰ ਲੱਤ ਲਾਉਣ ਡਈ।
ਵਲ ਕਿਹੜੀ ਪਾਉਣ ਵਾਲੀ ਗੱਲ
ਜੇ ਮੈਂ ਹੁਣ ਕਿਹਾ ਵੀ ਕਿਤੇ ਲਿਜਾਉਣ, ਇੱਕ ਦੂਜੇ ਨੂੰ ਕਿਹਾ ਤੇ ਹੈ ਵਾ। ਉਦਾਂ ਮੈਂ ਇੱਕ ਆਪਣੇ ਯਾਰ ਦੋਸਤ ਨਾਲ ਗੁਰਲੀਨ ਗੱਲ ਕੀਤੀ ਆ, ਉਹ ਆਂਹਦਾ ਵੀ ਮੈਂ ਕਰਦਾ ਕੋਈ ਨਾ ਕੋਈ ਮਸਲਾ ਹੱਲ।
ਉਹ ਵੀ ਪੈਰ ਤੇ ਮੁੱਕਰ ਜੇਗਾ।
ਉਹਨੇ ਹਾਂ ਨਹੀਂ ਪੱਕੀ ਕੀਤੀ, ਐਵੇਂ ਕਵਾਂ। ਉਹ ਆਂਹਦਾ ਮੈਂ ਤੈਨੂੰ ਸ਼ਾਮ ਤੱਕ ਦੱਸਣਾ ਵਾ। ਤੇ ਬਾਕੀ ਹੁਣ ਉਹਦੇ ਕਰਨ ਤੇ ਆ ਵਿਚਾਰੇ ਕੋਲ, ਉਹਨੇ ਵੀ ਕਿਹੜੇ ਵੀ ਜਾਂਦਿਆਂ, ਤੈਨੂੰ ਪਤਾ ਘਰਾਂ ਵਰਗੇ ਘਰ ਨੇ ਸਾਰੇ ਯਾਰ। ਇੰਨੇ ਪੈਸੇ ਤੇ ਲੱਖ 2 ਲੱਖ ਜਾਂ ਕੋਈ ਮੰਨ ਲਓ ਨੌਕਰੀ ਪੇਸ਼ੇ ਵਾਲਾ ਹੀ ਆ ਬੰਦਾ, ਬੈਂਕ ਬੁੰਕ ਚੋਂ ਝੱਟ ਕਢਾ ਕੇ ਦੇ ਦੇ। ਹੁਣ ਬਾਕੀ ਦੇ ਜਿਹੜੇ ਮਤਲਬ ਘਰ ਆ ਮੇਰੇ ਵਰਗੇ ਜਾਂ ਕੋਈ ਪ੍ਰਾਈਵੇਟ ਕੰਮ ਤੇ ਕਿਤੇ ਲੱਗਾ ਵਾ, ਉਹਨਾਂ ਦੇ ਤੈਨੂੰ ਪਤਾ ਰੋਜ਼ ਦਾ ਲੂਣ ਤੇਲ ਹੀ ਆਪਣਾ ਚੱਲਦਾ ਵਾ ਪੈਸਿਆਂ ਨਾਲ। ਨਹੀਂ ਤੇ ਆਪਾਂ ਏਦਾਂ ਕਰਦੇ ਆਂ ਗੁਰਲੀਨ, ਸੋਨਾ ਗਹਿਣੇ ਪਾ ਦਿੰਨੇ ਆਂ ਤੇ ਲੱਖ ਕੁ ਰੁਪਈਆ ਫੜ ਲੈਨੇ ਆਂ। ਜਦੋਂ ਆਪਾਂ ਕੋਲ ਆੜ੍ਹਤੀਆ ਨੂੰ ਦੇ ਦੇਗਾ ਤੇ ਆਪਾਂ ਆਪਣਾ ਗਹਿਣਾ ਛਡਾ ਲਾਂਗੇ।
ਆਹੋ, ਫਿਰ ਏਦਾਂ ਹੀ ਕਰ ਲੈਨੇ ਆ, ਨਾਲੇ ਅਗਲਿਆਂ ਕੋਲ ਝੂਠੇ ਵੀ ਨਾ ਪਾਵਾਂਗੇ।
ਗੁਰਲੀਨ, ਪਤਾ ਕੀ ਕਰਦੇ ਆ, ਪਹਿਲਾਂ ਸ਼ਾਮਾਂ ਤੱਕ ਵੇਖਦੇ ਆ ਨਾ, ਉਹ ਮੁੰਡੇ ਨੇ ਜਿਹੜੇ ਮੇਰੇ ਯਾਰ ਦੋਸਤ ਨੇ ਮੈਨੂੰ ਹਾਂ ਕੀਤੀ, ਕੀ ਪਤਾ ਉਹੀ ਕਰਦੇ, ਹੋ ਸਕਦਾ ਉਹਨੂੰ ਵਿਆਜੀ ਨਾ ਹੀ ਚੁੱਕਣੇ ਪੈਣ। ਨਾਲੇ ਅਸਲ 'ਚ ਸਹੀ ਦੱਸਾਂ ਮੈਂ ਗੁਰਲੀਨ, ਮੈਨੂੰ ਵਿਆਜ ਤੋਂ ਡਰ ਬੜਾ ਆਉਂਦਾ ਈ। ਆਹ ਜਿਹੜਾ ਵਿਆਜੀ ਕਈ ਚੁੱਕ ਚੱਕ ਲੈਂਦੇ ਨਾ ਪੈਸੇ, ਮੈਨੂੰ ਬੜਾ ਪਤਾ ਨਹੀਂ ਕੀ ਗੱਲ ਇਹਨਾਂ ਤੋਂ ਕੰਮ ਤੋਂ ਡਰ ਆਉਂਦਾ ਈ।
ਹੈ ਤੇ ਸਹੀ ਆ, ਪਰ ਜ਼ਰੂਰਤ ਤੇ ਪੂਰੀ ਹੋ ਜਾਂਦੀ ਹੈ ਨਾ, ਜਦੋਂ ਬੰਦੇ ਨੂੰ ਔਖਾ ਟਾਈਮ ਹੋਏ ਤੇ ਇਹੋ ਤੇ ਚੀਜ਼ਾਂ ਦਿੰਦੀਆਂ ਸਾਥ, ਜਾਂ ਪੈਲੀ ਤੇ ਜਾਂ ਸੋਨਾ।
ਉਹ ਗੱਲ ਤੇ ਤੇਰੀ ਠੀਕ ਆ, ਕਿਉਂਕਿ ਸਿਰਹਾਣੇ ਦੀ ਬਾਂਹ ਤੇ ਦੂਜੀ ਇਹੋ ਚੀਜ਼ਾਂ ਹੀ ਹੁੰਦੀਆਂ ਨੇ।
ਇਹੋ ਹੀ ਹੁੰਦੀਆਂ।
ਆਪਾਂ ਏਦਾਂ ਕਰਦੇ ਆ ਫਿਰ, ਜੇ ਮੰਨ ਲਓ ਵੀ ਨਹੀਂ ਉਧਰ ਹੱਲ ਹੋਊਗਾ ਤੇ ਸ਼ਾਮਾਂ ਨੂੰ ਇਹ ਗਹਿਣੇ ਪਾ ਕੇ ਉੱਥੋਂ ਪੈਸੇ ਫੜ ਕੇ ਨਾਲੇ ਤੇ ਹੋਵਾਂਗੇ ਤੇ ਨਾਲੇ ਉਹਨੂੰ ਪੈਸੇ ਫੜਾਵਾਂਗੇ।
ਉਹਦਾ ਮੈਨੂੰ ਵੀ ਵਿਸ਼ਵਾਸ ਆ ਵੀ ਤੁਹਾਡਾ ਜਿਹੜਾ ਯਾਰ ਦੋਸਤ ਸੀ ਨਾ, ਕਾਸ਼ ਵੀਰ ਸੀ, ਤੇ ਉਹਨੇ ਉਦਾਂ ਹੀ ਦੇ ਦੇਣੇ ਆ ਤੁਹਾਨੂੰ।
ਉਹ ਨਹੀਂ, ਉਹ ਤੇ ਨਹੀਂ ਆਪਣੇ ਤੋਂ ਭੱਜਦਾ, ਉਹ ਤੇ ਆਪਣੀ ਜਿੰਦ ਜਾਨ ਆ। ਉਹਨੂੰ ਤੇ ਮੈਂ ਅੱਧੀ ਰਾਤੀ ਆਵਾਜ਼ ਮਾਰਾਂ ਤੇ ਉਹ ਹਾਜ਼ਰ ਹੋ ਜਾਂਦਾ ਵਾ। ਤੇ ਬਾਕੀ ਇਹ ਆ ਵੀ ਤੂੰ ਬਾਕੀ ਟੈਨਸ਼ਨ ਨਹੀਂ ਕਿਸੇ ਪ੍ਰਕਾਰ ਦੀ ਵੀ ਲੈਣੀ, ਆਪਾਂ ਕਿਸੇ ਵੀ ਪ੍ਰਕਾਰ ਨਾਲ ਜਿਹੜਾ ਵਾ ਇਹ ਟਾਈਮ ਕੱਢ ਲਵਾਂਗੇ।
ਚਲੋ ਠੀਕ ਆ ਫਿਰ।
ਮੈਂ ਹੁਣ ਫਿਰ ਵੇਖਾਂ ਹਵੇਲੀ, ਮੈਂ ਵੀ ਮਾਰਾਂ ਚੱਕਰ ਚੁੱਕਰ ਨਾ।
ਮਾਰ ਲਓ।
ਲਿਆ ਮਨਾ, ਹੋ ਗਏ ਹੋਣੇ ਆ, ਕੱਢ ਹੀ ਦਵਾਂ।
ਦੀਦੀ, ਤੁਸੀਂ ਇੱਧਰ ਹੋ ਜਾਓ ਤੇ ਮੈਂ ਆਪੇ ਕੱਪੜਿਆਂ ਨੂੰ ਤਾਰ ਦਿੰਨੀ ਆ।
ਕੋਈ ਨਹੀਂ ਗੁਰਲੀਨ, ਮੈਂ ਕਰ ਲੈਨੀ ਆ।
ਕੋਈ ਗੱਲ ਨਹੀਂ ਦੀਦੀ।
ਚੱਲਿਆ ਵਾ।
ਮੈਂ ਕਰ ਦੇਣੀ, ਤੁਸੀਂ ਜਾਓ। ਜਿੱਦਾਂ ਦੀ ਇਹਨੇ ਮੈਨੂੰ ਗੱਲਾਂ ਕੀਤੀਆਂ ਸੀ ਨਾ, ਮੇਰਾ ਜੀ ਨਹੀਂ ਡਿਆ ਵੀ ਇਹਦਾ ਕੰਮ ਕਰਾਂ, ਪਰ ਫਿਰ ਮੇਰਾ ਮਨ ਆਂਦਾ ਨਹੀਂ, ਤੇਰੇ 'ਚ ਤੇ ਇਹਦੇ 'ਚ ਕੀ ਫਰਕ ਰਹਿ ਜਾਏਗਾ ਜੇ ਤੂੰ ਹੀ ਏਦਾਂ ਕਰੇਂਗੀ ਤੇ।
ਉਦਾਂ ਵੈਸੇ ਸੋਚਿਆ ਜਾਏ ਤੇ ਆਪਣੀ ਆ ਤੈਨੂੰ ਤਾਂ ਹੀ ਦੁੱਖ ਆਇਆ ਵਾ ਨਾ ਕਿ ਚੱਲ ਕਿਹੜੇ ਹਾਲਾਤਾਂ 'ਚ ਤੇ ਇਹਨੇ ਕੰਮ ਕਰਨ ਤੇ ਮੈਂ ਕਰ ਦਿੰਨੀ ਆ। ਮੈਂ ਕਿੰਨੀਆਂ ਇਹਨੂੰ ਗੱਲਾਂ ਕਰਦੀ ਹਾਂ ਤੇ ਫਿਰ ਵੀ ਮੈਨੂੰ ਆਂਦੀ, ਕੋਈ ਨਹੀਂ ਦੀਦੀ, ਤੁਸੀਂ ਚੱਲ ਜਾਓ ਤੇ ਮੈਂ ਆਪੇ ਕੱਪੜੇ ਧੋ ਦਿੰਨੀ ਆ। ਨਹੀਂ ਤੇ ਕੌਣ ਕਿੱਥੇ ਕਰਦਾ ਕਿਸੇ ਦਾ ਇੰਨਾ। ਪਰ ਮੈਂ ਵੀ ਨਾ ਇਹਦੇ ਨਾਲ ਜਾਣ ਬੁੱਝ ਕੇ ਜਿੱਦਾਂ ਕਰਦੀ ਹਾਂ, ਵਾਧੂ ਘੱਟ ਇਹਨੂੰ ਗੱਲਾਂ ਕਰਦੀ ਰਹਿੰਦੀ ਹਾਂ। ਚੱਲ ਰਲ ਮਿਲ ਕੇ ਵਾਹਵਾ ਸਾਰੇ ਕੰਮ ਕਰ ਤੇ ਲਈਦੇ ਸੀ ਨਾ। ਹੁਣ ਅਹਿਸਾਸ ਹੋਣ ਡਿਆ ਮੈਨੂੰ। ਮੈਂ ਚੁੱਪ ਕਰਕੇ ਰਮਾਨ ਆਪਣੀ ਡਿਊਟੀ ਤੇ ਚੱਲ ਜਾਂਦੀ ਹਾਂ ਤੇ ਸਾਰਾ ਕੰਮ ਕਰਦੀ ਸੀ ਇਹ, ਤੇ ਫਿਰ ਵੀ ਮੈਨੂੰ ਗੱਲਾਂ ਕਰਦੀ ਹਾਂ। ਪਤਾ ਤੇ ਮੈਨੂੰ ਹੁਣ ਲੱਗਣ ਡਿਆ ਨਾ, ਨਾਲੇ ਮੈਨੂੰ ਕੰਮ ਕਰਨਾ ਪੈਣ ਡਿਆ ਵਾ ਤੇ ਨਾਲੇ ਮੇਰਾ ਉਧਰੋਂ ਵੀ ਕਿੰਨਾ ਨੁਕਸਾਨ ਹੋਣ ਡਿਆ ਵਾ। ਉੱਥੇ ਵੀ ਨਹੀਂ ਮੇਰੇ ਤੋਂ ਜਾਇਆ ਜਾਣ ਡਿਆ। ਪਰ ਹੁਣ ਕਰ ਵੀ ਕੀ ਸਕਦੇ ਆ। ਚੱਲ ਮਣਾ, ਤੂੰ ਬਹਿ ਨਾ, ਪੋਚਾ ਲੱਗਣ ਵਾਲਾ ਵਾ, ਕਿੰਨੇ ਦਿਨ ਹੋ ਗਏ ਤੂੰ ਲਾਇਆ ਹੀ ਨਹੀਂ ਆ, ਉਹੀ ਲਾ ਲੈਂਦੀ ਉਹਨਾਂ ਟਾਈਮ ਤੱਕ।
ਚੱਲ ਸੁੱਕ ਜਾਣਗੇ ਤੇ ਮੈਂ ਸੁੱਕਣੇ ਪਾ ਦਾਂਗੀ। ਲਿਆਓ ਦੀਦੀ, ਮੈਂ ਪੋਚੇ ਲਾਉਣੀ ਆ, ਤੁਸੀਂ ਨਾ ਲੰਮੇ ਪੈ ਜਾਓ।
ਕੋਈ ਨਹੀਂ ਗੁਰਲੀਨ, ਮੈਂ ਕਰ ਲੈਨੀ। ਕਿੰਨੇ ਕੁ ਕੰਮ ਕਰੇਂਗੀ ਤੂੰ?
ਕੋਈ ਗੱਲ ਨਹੀਂ, ਮੈਂ ਦੀਦੀ ਕਰ ਲਾਂਗੀ, ਤੁਸੀਂ ਨਾ ਇੱਥੇ ਲੰਮੇ ਪੈ ਜਾਓ।
ਚੱਲ ਯਾਰ ਲਿਆ, ਮੈਂ ਕਰ ਲੈਨੀ ਆ। ਕਿਹੜੀ ਗੱਲ ਇੰਨੀ ਜਿੱਦ ਕਰਨ ਦੀ ਆ?
ਦੀਦੀ, ਜਿੱਦ ਨਹੀਂ ਮੈਂ ਕਰਨ ਦੀ, ਮੈਂ ਤੁਹਾਨੂੰ ਤਾਂ ਬਾਥਰੂਮ ਚ ਘੱਲਿਆ ਸੀ ਵੀ ਮੈਂ ਕੱਪੜੇ ਧੋ ਲੈਣੀ ਆ, ਤੁਸੀਂ ਜਾ ਕੇ ਰੈਸਟ ਕਰੋ। ਰੈਸਟ ਕਰੋਗੇ ਤੇ ਦਵਾਈ ਨੇ ਫੇਰ ਅਸਰ ਕਰਨਾ ਵਾ, ਏਦਾਂ ਨਹੀਂ ਕਰਨਾ। ਫੇਰ ਤੁਸੀਂ ਸਕੂਲੇ ਵੀ ਜਾਣਾ, ਕਿੰਨੀਆਂ ਛੁੱਟੀਆਂ ਹੋਈਆਂ ਤੁਹਾਡੀਆਂ। ਪੈ ਜਾਓ ਲੰਮੇ, ਮੈਂ ਲਾ ਲੈਣੀ ਪੋਚੇ। ਏਦਾਂ ਕਰਨੀ ਆ, ਪੋਚਾ ਬਾਅਦ 'ਚ ਧੋਨੀ ਆ ਤੇ ਪਹਿਲਾਂ ਕੱਪੜੇ ਕੱਢ ਲਾਂ, ਸੁੱਕਣੇ ਪਾ ਦਾਂ। ਆ ਗਿਆ ਹੋਣਾ ਗੇੜਾ। ਚੱਲ ਸੁੱਕ ਜਾਣਗੇ, ਫਿਰ ਅੰਦਰ ਲੈ ਜਾਵਾਂਗੇ।
ਏਦਾਂ ਕਰਦਾ, ਨਵਦੀਪ ਨਾਲ ਗੱਲ ਕਰ ਹੀ ਲੈਣਾ, ਪਤਾ ਤੈਨੂੰ ਲੱਗ ਹੀ ਜਾਣਾ, ਫਿਰ ਇਹਨੇ ਕਹਿਣਾ ਮੇਰੇ ਤੋਂ ਚੋਰੀਆਂ ਕਮਾਉਂਦੇ ਆ। ਨਵਦੀਪ, ਸੁੱਤੀ ਆ?
ਨਹੀਂ ਨਹੀਂ, ਵੈਸੇ ਲੰਮੇ ਪਈ ਹਾਂ।
ਕਿੱਦਾਂ ਹੁਣ?
ਠੀਕ ਆ, ਫਰਕ ਅੱਗੇ ਨਾਲੋਂ।
ਹੂੰ।
ਫਰਕ ਆ ਹੁਣ ਅੱਗੇ ਨਾਲੋਂ ਥੋੜਾ ਜਿਹਾ।
ਉਹ ਚੱਲ ਵਧੀਆ ਜੇ ਫਰਕ ਆ ਤੇ। ਤੇ ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਦੱਸੋ।
ਦੱਸਣਾ ਕੀ ਹੈ ਵੀ ਲਵ ਹੁਣਾਂ ਨੂੰ ਲੋੜ ਹੀ ਪੈਸਿਆਂ ਦੀ।
ਅੱਛਾ।
ਪਤਾ ਨਹੀਂ ਉਹ ਵੀ ਕੀ ਕਰਨੇ ਇਹਨਾਂ ਦੇ, ਕੀ ਨਹੀਂ ਕਰਨੇ, ਤੇ ਡੇ ਹੀ ਗੱਲਾਂ ਕਰਨ ਵੀ ਇਦਾਂ ਕਰਨੇ ਆ, ਗਹਿਣੇ ਤੇ ਲੈ ਆਉਨੇ ਆ, ਵੀ ਸੋਨਾ ਗਹਿਣੇ ਪਾਉਨੇ ਆ। ਤੇ ਮੇਰੇ ਕੋਲ ਸੁਣ ਕੇ ਐਵੇਂ ਝੂਠ ਮਾਰਾਂ ਵੀ ਰਿਹਾ ਨਹੀਂ ਹੋ ਗਿਆ, ਤੇ ਮੈਂ ਫੜੀ ਸਕੂਟਰੀ ਤੇ ਸਿੱਧਾ ਗਿਆ ATM 'ਚ ਤੇ 50,000 ਨਿਕਲਿਆ ਵਾ। ਇੰਨਾ ਕੁ ਮੈਂ ਕਿਹਾ ਦੇ ਦੇਣਾ ਤੇ ਬਾਕੀ ਉਹਨੂੰ ਸਵੇਰੇ ਕਢਾ ਕੇ ਦੇ ਦਾਂਗਾ। ਤੇ ਕਿੱਦਾਂ ਦੇ ਦਾਂ? ਮੈਂ ਕਿਹਾ ਵੀ ਤੈਨੂੰ ਪਤਾ ਤੇ ਲੱਗ ਜਾਣਾ ਵਾ, ਫੇਰ ਤੂੰ ਕਹਿਣਾ ਵੀ ਮੈਨੂੰ ਕਿਉਂ ਨਹੀਂ ਦੱਸਿਆ। ਤੇ ਮੈਂ ਕਿਹਾ ਇਹ ਤੋਂ ਪਹਿਲਾਂ ਮੈਂ ਆਪ ਹੀ ਦੱਸ ਦੇਣਾ ਵਾ। ਤੇ ਕਿੱਦਾਂ ਕਰਾਂ, ਦੇ ਦਾਂ ਕਿ ਨਾ?
ਉਦਾਂ ਤੇ ਵੈਸੇ ਤੁਸੀਂ ਚੰਗਾ ਹੀ ਕੀਤਾ ਵਾ। ਇੰਦਰ, ਗੁਰਲੀਨ ਵੀ ਮੇਰਾ ਨਾ ਬੜਾ ਹੀ ਸਾਥ ਦੇਂਦੀ ਹੈ, ਮੈਨੂੰ ਨਾ ਕੋਈ ਕੰਮ ਕਰਨ ਹੀ ਨਹੀਂ ਦੇਂਦੀ।
ਅੱਛਾ।
ਮੇਰੇ ਕਹਿਣ ਤੋਂ ਬਗੈਰ ਹੀ ਨਾ ਸਾਰੇ ਕੰਮ ਆਪ ਧਿਆਨ ਰੱਖਦੀ ਵੀ ਕਿਤੇ ਕੁਝ ਕਰਨ ਤੇ ਨਹੀਂ ਦੇ ਹੈਗੇ। ਤੇ ਸਗੋਂ ਤੁਸੀਂ ਚੰਗਾ ਕੀਤਾ ਜਿਹੜੇ ਪੈਸੇ ਲੈ ਕੇ ਆਏ ਹੋ। ਤੇ ਚੱਲ ਜੇ ਉਹ ਸਾਡਾ ਇੰਨਾ ਕਰਨ ਦੇ ਆ ਤੇ ਸਾਨੂੰ ਵੀ ਚਾਹੀਦਾ ਨਾ ਉਹਨਾਂ ਦਾ ਸਾਥ ਦੇਣਾ।
ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ, ਤੂੰ ਹੀ ਨਹੀਂ ਮੰਨਦੀ ਮੇਰੀ ਗੱਲ। ਨਾਲੇ ਨਾ ਆਪਣੇ ਹੀ ਕੰਮ ਆਉਂਦੇ ਨੇ, ਬਗਾਨਾ ਕੋਈ ਨਹੀਂ ਸਾਥ ਦਿੰਦਾ ਹੈਗਾ।
ਗੱਲ ਤੇ ਤੁਹਾਡੀ ਸਹੀ ਆ, ਮੇਰੀ ਨਾ ਮੱਤ ਤੇ ਪਰਦਾ ਪੈ ਗਿਆ ਸੀ। ਮੈਨੂੰ ਇਹ ਹੀ ਕਿ ਮੈਂ ਉੱਥੇ ਜਾਂਦੀ ਆ ਤੇ ਮੈਨੂੰ ਜ਼ਿਆਦਾ ਕੰਮ ਕਰਨਾ ਪੈਂਦਾ ਵਾ ਤੇ ਇਹ ਘਰ ਹੁਣੀ ਵਿਹਲੀ ਰਹਿੰਦੀ ਆ।
ਵੇਖ ਲਈ ਨਾ ਹੁਣ, ਸਾਰੇ ਕੰਮ ਇਦਾਂ ਹੀ ਆ, ਸੌਖਾ ਕੋਈ ਨਹੀਂ ਹੈਗਾ। ਜੇ ਆਖੀਏ ਨਾ ਵੀ ਉਹ ਸੌਖਾ ਹੀ, ਫਲਾਣਾ ਸੌਖਾ ਹੀ, ਇਦਾਂ ਹੀ ਕੰਮ ਚੱਲਦੇ ਨੇ।
ਸਹੀ ਗੱਲ, ਖਾਣਾ ਹੀ ਸੌਖਾ ਵਾ, ਕਰਨਾ ਬੜਾ ਔਖਾ ਤੇ ਕਮਾਉਣਾ ਬੜਾ ਔਖਾ ਵਾ।
ਇਹ ਆ ਵੀ ਬੰਦਾ ਰਲ ਮਿਲ ਕੇ ਰਹੇ ਤੇ ਵਧੀਆ ਲੱਗਦਾ ਹੈ।
ਆਹੋ, ਇਹ ਤੇ ਤੁਹਾਡੀ ਗੱਲ ਸਹੀ ਹੈ।
ਹਨਾ?
ਐਵੇਂ ਇੱਕ ਦੂਜੇ ਨੂੰ ਕਹਿੰਦੇ ਰਹੀਦਾ ਕਿ ਮੈਂ ਤੇਰੇ ਤੋਂ ਵੱਧ ਕੰਮ ਕਰਦਾ ਵਾਂ, ਤੂੰ ਘੱਟ ਕਰਦਾ ਵਾਂ, ਤੇ ਇਦਾਂ ਤੇ ਫਿਰ ਇਦਾਂ ਹੀ ਟਾਈਮ ਪਾਸ ਹੋਣੇ ਨੇ ਫਿਰ ਤੇ ਇੱਕ ਨਾ ਇੱਕ ਦਿਨ ਵੰਡੀਆਂ ਪੈਂਦੀਆਂ ਆ, ਤਾਂ ਹੀ ਪੈਂਦੀਆਂ ਵਾ ਨਾ।
ਉਹ ਸਗੋਂ ਮੌਕਾ ਸਾਂਭ ਗਏ ਨੇ ਆਪਣਾ, ਪਰ ਤੂੰ ਨਹੀਂ ਵੇਖ ਲਾ ਮੇਰੇ ਆਖੇ ਲੱਗੀ ਹੈਗੀ। ਹੁਣ ਏਦਾਂ ਵੀ ਚੱਲ ਜੇ ਅਗਲੇ ਕਰਨ ਡਏ ਆ ਨਾ, ਤੇ ਹੁਣ ਚੰਗੀ ਬਣੀ ਰਹੀਂ, ਤੇ ਜੇ ਪਹਿਲਾਂ ਕੋਈ ਰਲ ਮਿਲ ਕੇ ਰਹੋਗਾ ਰੋਗੀਆਂ ਤੇ ਨਾਲੇ ਲੋਕਾਂ ਦੀ ਸੋਭਾ।
ਆਹੋ, ਇਹ ਤੇ ਤੁਹਾਡੀ ਗੱਲ ਸਹੀ ਹੈ। ਸਗੋਂ ਐਵੇਂ ਨਾ ਦਿਮਾਗ ਹੀ ਖਰਾਬ ਹੋ ਗਿਆ ਸੀ ਮੇਰਾ ਵੀ ਕਿ ਜੀ ਕਿਸੇ ਦੀ ਚੁੱਕਣਾ ਵਿੱਚ ਨਹੀਂ ਹੋਣਾ ਚਾਹੀਦਾ, ਬੰਦੇ ਨੂੰ ਆਪਣੇ ਘਰ ਵੱਲ ਵੇਖਣਾ ਚਾਹੀਦਾ ਵਾ।
ਸੁਣੋ, ਸਾਰਿਆਂ ਦੀ ਸਲਾਹ ਲੈਣੀ ਚਾਹੀਦੀ ਏ, ਪਰ ਕਰੋ ਮਰਜ਼ੀ ਆਪਣੀ ਜਿੱਥੇ ਚੰਗਾ ਲੱਗੇ।
ਸਹੀ ਗੱਲ ਹੈ, ਜਿਹ 'ਚ ਸਾਡਾ ਫਾਇਦਾ ਹੋਏ।
ਹਾਂ।
ਕੋਈ ਥੋੜੀ ਚਾਹੁੰਦਾ ਵਾ ਕਿ ਇਹ ਰਲ ਮਿਲ ਕੇ ਰਹਿਣ ਜਾਂ ਇਹ ਗਾਂਹ ਵਧਣ। ਅਗਲਿਆਂ ਨੂੰ ਹੁੰਦਾ ਵਾ ਵੀ ਜਿੱਥੇ ਕਿ ਹੈਗੇ ਨਾ ਉੱਥੇ ਕਿ ਰਹਿਣ, ਲੱਤਾਂ ਖਿੱਚਣ ਵਾਲੇ ਜ਼ਿਆਦਾ ਹੁੰਦੇ ਨੇ। ਤੇ ਜਿਹੜਾ ਕੋਈ ਸਿੱਧੀ ਗੱਲ ਦੱਸਦਾ ਵਾ ਉਹਦੀ ਅਸੀਂ ਮੰਨ ਦੇਣੀ ਆ, ਤੇ ਜਿਹੜਾ ਕੋਈ ਪੁੱਠੀਆਂ ਸਲਾਹਾਂ ਦਿੰਦਾ ਵਾ ਉਧਰ ਅਸੀਂ ਝੱਟ ਲੱਗ ਜੰਨੇ ਆ ਵੀ ਇਹ ਹੁਣੀ ਸਹੀ ਕਹਿਣ ਦਿਆ ਵਾ, ਤੇ ਜਦੋਂ ਵੇਲਾ ਹੱਥੋਂ ਲੰਘ ਜਾਂਦਾ ਨਾ ਫਿਰ ਪਤਾ ਲੱਗਦਾ ਸਾਨੂੰ।
ਉਹ ਚੱਲ ਫੇਰ ਵੀ ਮੈਂ ਨਾ ਸਮਝ ਤੈਨੂੰ ਆ ਗਈ ਏ, ਭਾਵੇਂ ਥੋੜੀ ਲੇਟ ਹੀ ਆਈ ਏ, ਫੇਰ ਵੀ ਚੰਗੇ ਰਹੇ ਆ। ਆ ਹੁਣ ਮੈਂ ਉਹਨਾਂ ਨੂੰ ਪੈਸੇ ਫੜਾਵਾਂ।
ਜੇ ਪਿੰਦਰ ਤੁਸੀਂ ਮੇਰੇ ਨਾਲ ਆਹ ਵਾਲੀ ਗੱਲ ਪਹਿਲਾਂ ਕਰਦੇ ਨਾ ਕਿ ਮੈਂ ਇਹ ਕੰਮ ਚੱਲਿਆ ਵਾਂ, ਤੇ ਤੁਹਾਨੂੰ ਮੈਂ ਆਪਣਾ ਵੀ ATM ਦੇ ਦੇਣਾ ਸੀ ਤੇ ਲੱਖ ਰੁਪਇਆ ਇਕੱਠਾ ਅਗਲਿਆਂ ਦੇ ਹੱਥ ਤੇ ਧਰ ਦੇ।
ਸੱਚ ਦੱਸਾਂ ਤੈਨੂੰ ਮੈਂ, ਉਹ ਮੈਂ ਲੜਾਈ ਤੋਂ ਡਰਦੇ ਨੇ ਨਹੀਂ ਤੈਨੂੰ ਦੱਸਿਆ। ਮੈਂ ਕਿਹਾ ਜੇ ਇਹਨੂੰ ਮੈਂ ਕਿਹਾ ਤੇ ਇਹਨੇ ਹੁਣੇ ਲੜਨ ਲੱਗ ਪੈਣਾ, ਮੈਂ ਨਹੀਂ ਦੇਣੇ, ਨਹੀਂ ਦੇਣੇ। ਪਹਿਲਾਂ ਮੈਂ ਸੋਚਿਆ ਸੀ ਵੀ ਇਹਨੂੰ ਨਾ ਹੀ ਦੱਸਾਂ, ਫਿਰ ਮੈਂ ਕਿਹਾ ਪਤਾ ਲੱਗ ਹੀ ਜਾਣਾ, ਇੱਕੋ ਘਰ 'ਚ ਤਾਂ ਰਹਿੰਦੇ ਆ। ਤੇ ਆ ਗਿਆ ਮੈਂ ਫੜਾ ਕੇ ਉਹਨਾਂ ਨੂੰ।
ਵੈਸੇ ਚਲ ਕੋਈ ਗੱਲ ਨਹੀਂ, ਫੜਾਓ ਫਿਰ। ਤੇ ਸਵੇਰੇ ਭਾਵੇਂ ਮੇਰੇ ਵਾਲਾ ATM ਲੈ ਜਿਓ, ਭਾਵੇਂ ਨਹੀਂ ਤੇ ਹੁਣੇ ਹੀ ਲੈ ਜਿਓ ਜੇ ਉਹਨਾਂ ਨੂੰ ਜ਼ਰੂਰੀ ਚਾਹੀਦੇ ਹੋਣਗੇ ਤੇ।
ਉਹ ਕੋਈ ਨੀ, ਸਵੇਰੇ ਤੇ ਮੇਰੇ ਵਾਲੇ ਚੋਂ ਵੀ ਨਿਕਲ ਹੀ ਜਾਣੇ ਆ।
ਆਹੋ, ਤੇ ਜੇ ਉਹਨਾਂ ਨੂੰ ਹੁਣ ਚਾਹੀਦੇ ਹੋਣਗੇ ਤੇ ਫਿਰ ਉਹ ਵਾਲਾ ਲੈ ਲਿਓ ਨਾ।
ਚੱਲ ਕੋਈ ਨਹੀਂ, ਵੇਖ ਲੈਨੇ ਆ।
ਇੱਕ ਮਿੰਟ ਰੁਕ ਜਾਓ ਹਾਂ, ਲਿਆਓ ਹਾਂ ਪੈਸੇ ਮੈਨੂੰ ਫੜਾਓ।
ਕਿਉਂ?
ਮੈਂ ਹੀ ਦੇ ਆਉਣੀ ਗੁਰਲੀਨ ਨੂੰ, ਤੇ ਨਾਲੇ ਉਹਨੂੰ ਕਹਾਂਗੀ ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਨਾ ਮਾਫ ਕਰ ਦੇ।
ਉਹ ਚੱਲ ਮਾਫੀ ਮੂਫੀ ਕਾਹਦੀ ਐ, ਐਵੇਂ ਏਦਾਂ ਦੀਆਂ ਨਹੀਂ ਗੱਲਾਂ ਮਨ ਚ ਲਿਆਂਦੀਆਂ ਹੁੰਦੀਆਂ।
ਚੱਲ ਜੇ ਆਪ ਉਹ ਵਿਚਾਰੀ ਇੰਨਾ ਕਰਨ ਦੀ ਆ, ਨਾਲੇ ਖੁਸ਼ ਹੋ ਜੂਗੀ।
ਚੱਲ ਜਾ ਫੜਾ ਆ ਫਿਰ। ਆਉਣ ਲੱਗਿਆ ਪਾਣੀ ਲੈ ਆਵੀਂ ਹਾਂ ਗਲਾਸ ਕੁ।
ਕੋਈ ਗੱਲ ਨਹੀਂ, ਲੈ ਆਵਾਂਗੇ। ਗੁਰਲੀਨ, ਮੇਰੀ ਗੱਲ ਸੁਣੀ ਹਾਂ। ਇੱਥੇ ਬਹਿ।
ਹਾਂਜੀ, ਦੱਸੋ ਦੀ।
ਆ ਫੜ ਪੈਸੇ, 50,000 ਰੁਪਈਆ ਈ।
ਇਹ ਕਾਹਦੇ ਦੀਦੀ ਪੈਸੇ?
ਤੂੰ ਫੜ ਤੇ ਸਹੀ, ਤੇ ਜੇ ਤੁਹਾਨੂੰ ਜ਼ਰੂਰੀ ਲੋੜ ਹੋਊਗੀ ਨਾ ਤੇ 50,000 ਤੁਹਾਨੂੰ ਸ਼ਾਮਾਂ ਨੂੰ ਕਢਾ ਕੇ ਲਿਆ ਦਾਂਗੇ, ਤੇ ਜੇ ਹੁਣੇ ਹੀ ਚਾਹੀਦੇ ਹੋਣਗੇ ਨਾ ਤੇ ਮੈਂ ਪਿੰਦਰ ਨੂੰ ਕਵਾਂਗੀ ਹੁਣੇ ਲਿਆ ਦੇਣਗੇ, ਤੇ ਜੇ ਨਹੀਂ ਤੇ ਫਿਰ ਸਵੇਰੇ ਮਿਲ ਜਾਣਗੇ ਤੁਹਾਨੂੰ।
ਇਹ ਦੀਦੀ ਤੁਹਾਨੂੰ ਕਿੱਥੋਂ ਪਤਾ ਲੱਗਾ ਵੀ ਸਾਨੂੰ ਪੈਸਿਆਂ ਦੀ ਜ਼ਰੂਰਤ ਸੀ?
ਪਿੰਦਰ ਕਹਿੰਦੇ ਸੀ ਕਿ ਉਹਨਾਂ ਨੂੰ ਚਾਹੀਦੇ ਨੇ, ਪਤਾ ਨਹੀਂ ਕਾਹਦੇ ਵਾਸਤੇ। ਤੇ ਆ ਲਓ ਫੜੋ, ਤੁਸੀਂ ਨਾ ਆਪਣੀ ਲੋੜ ਪੂਰੀ ਕਰ ਲਓ।
ਦੀਦੀ ਸੱਚ ਪੁੱਛੇ ਨਾ, ਅੱਜ ਤੁਸੀਂ ਮੇਰੇ ਲਈ ਤੇ ਰੱਬ ਹੀ ਬਣ ਗਏ ਹੋ। ਮੈਨੂੰ ਪਤਾ ਬੜੀ ਜ਼ਰੂਰਤ ਸੀ, ਮੰਮੀ ਹੁਣਾਂ ਨੂੰ ਹਾਂ ਕਰ ਛੱਡੀ, ਵੀਰ ਜੀ ਮੇਰੇ ਨੇ ਬਾਹਰ ਜਾਣਾ ਸੀ।
ਅੱਛਾ, ਤਾਂ ਕਰਕੇ ਪੈਸੇ ਚਾਹੀਦੇ ਸੀ, ਤੇ ਤੁਸੀਂ ਪਹਿਲਾਂ ਸਾਡੇ ਨਾਲ ਗੱਲ ਕਰ ਲੈਣੀ ਸੀ ਨਾ, ਤੇ ਅਸੀਂ ਤੁਹਾਨੂੰ ਉਦੋਂ ਦੇ ਦੇ ਦਿੰਦੇ। ਨਾਲੇ ਜਦੋਂ ਕਿਸੇ ਨੂੰ ਹਾਂ ਕੀਤੀ ਹੋਏ ਨਾ ਤੇ ਮੁੜ ਕੇ ਟਾਈਮ ਦੇ ਟਾਈਮ ਨਾ ਕਰੀਏ ਤੇ ਫਿਰ ਰਿਸ਼ਤੇਦਾਰੀ ਵਿੱਚ ਫਿੱਕ ਪੈਂਦੀ ਆ। ਭਾਵੇਂ ਕੋਈ ਆਪਣਾ ਭੈਣ ਭਰਾ ਹੀ ਹੋਏ ਹਾਂ, ਉਹਨਾਂ ਨੇ ਸੋਚਣਾ ਪਹਿਲਾਂ ਸਾਨੂੰ ਹਾਂ ਕਰਤੀ ਆ ਤੇ ਹੁਣ ਟਾਈਮ ਦੇ ਟਾਈਮ ਇਹਨਾਂ ਨੇ ਸਾਨੂੰ ਨਾ ਕਰਤੀ, ਹੁਣੀ ਸਾਡੇ ਤੋਂ ਸੜਦੇ ਨੇ। ਤੇ ਇਹੋ ਜਿਹੀ ਗੱਲ ਕਰ ਲਈਦੀ ਹੁੰਦੀ ਹੈ ਨਾ।
ਇਹ ਤੇ ਦੀਦੀ ਇਹੋ ਤੇ ਦੀਦੀ ਗੱਲ ਹੀ ਵੀ ਜਿਹੜੀ ਮੈਂ ਕੀਤੀ ਨਹੀਂ ਤੁਹਾਡੇ ਨਾਲ।
ਪਰ ਗੁਰਲੀਨ, ਤੂੰ ਕਰਦੀ ਵੀ ਕਿੱਦਾਂ? ਅਸੀਂ ਤੇ ਤੁਹਾਨੂੰ ਚੰਗਾ ਨਹੀਂ ਸੀ ਚਾਹੁੰਦੇ ਹੈਗੇ। ਨਾਲੇ ਨਾ ਤੂੰ ਮੈਨੂੰ ਮਾਫ ਕਰ ਦੀਂ, ਮੈਂ ਤੇਰੇ ਨਾਲ ਕਿੰਨੀਆਂ ਵੱਧ ਘੱਟ ਗੱਲਾਂ ਕਰਦੀ ਹਾਂ।
ਦੀਦੀ, ਤੁਸੀਂ ਇਦਾਂ ਨਾ ਕਰੋ, ਤੁਸੀਂ ਵੱਡੇ ਹੋ ਮੇਰੇ ਨਾਲੋਂ, ਮਾਫੀ ਮੰਗਦੇ ਚੰਗੇ ਨਹੀਂ ਲੱਗਦੇ। ਆਂਦੇ ਆ ਵੀ ਸਵੇਰ ਦਾ ਭੁੱਲਿਆ ਰਾਤ ਨੂੰ ਘਰ ਆ ਜੇ ਨਾ, ਉਹਨੂੰ ਭੁੱਲਿਆ ਨਹੀਂ ਆਂਦੇ ਹੁੰਦੇ।
ਪਰ ਗੁਰਲੀਨ, ਮੈਂ ਬੜੀਆਂ ਗਲਤੀਆਂ ਕੀਤੀਆਂ, ਮੈਂ ਤੈਨੂੰ ਬੜਾ ਵੱਧ ਘੱਟ ਬੋਲਦੀ ਹਾਂ। ਮੈਨੂੰ ਲੱਗਦਾ ਹੈ ਕਿ ਮੈਂ ਹੀ ਹੁਣ ਇਕੱਲੀ ਕੰਮ ਕਰਦੀ ਹਾਂ, ਪਤਾ ਨਹੀਂ ਕਿੰਨਾ ਕੁ ਵੱਡਾ ਪਹਾੜ ਸਿਰ ਤੇ ਚੁੱਕਿਆ ਵਾ ਤੇ ਤੂੰ ਤੇ ਘਰ ਵਿਹਲੀ ਰਹਿੰਦੀ ਆ। ਪਰ ਮੈਨੂੰ ਪਤਾ ਲੱਗ ਗਿਆ ਹੁਣ ਵੀ ਘਰ ਦਾ ਕੰਮ ਕਰਨਾ ਵੀ ਕਿਹੜਾ ਸੌਖਾ ਵਾ, ਦੋ ਦੋ ਕੰਮ ਬੜੇ ਔਖੇ ਆ। ਰਲ ਮਿਲ ਕੇ ਫੇਰ ਹੀ ਟਾਈਮ ਪਾਸ ਹੁੰਦਾ ਵਾ ਵੀ ਇੱਕ ਜਣਾ ਬਾਹਰ ਕਰ ਲੇ ਤੇ ਇੱਕ ਜਣਾ ਘਰ ਕਰ ਲੇ।
ਚਲੋ ਕੋਈ ਗੱਲ ਨਹੀਂ ਦੀਦੀ, ਜਿੱਥੇ ਦੋ ਜੀ ਆ ਉੱਥੇ ਲੜਾਈ ਹੋ ਜਾਂਦੀ ਆ, ਭਾਂਡੇ ਖੜਕੇ ਪੈਂਦੇ ਆ, ਤੇ ਫਿਰ ਕੀ, ਅਸੀਂ ਤੇ ਫਿਰ ਵੀ ਆਪਣੇ ਆ।
ਆਹੋ, ਇਹ ਤੇ ਤੇਰੀ ਗੱਲ ਸਹੀ ਆ।
ਦੀਦੀ, ਪਿਛਲੀਆਂ ਗੱਲਾਂ ਤੇ ਮਿੱਟੀ ਪਾਓ ਤੇ ਨਾਲੇ ਗਾਂਹ ਹੀ ਰਲ ਮਿਲ ਕੇ ਰਹੀਏ। ਤੁਸੀਂ ਗੱਲਾਂ ਕਰਦੇ ਤੇ ਮੈਂ ਵੀ ਗੱਲਾਂ ਕਰਦੀ ਰਹੀ ਹਾਂ, ਸਗੋਂ ਮੈਨੂੰ ਵੀ ਤੁਹਾਡੇ ਕੋਲ ਮਾਫੀ ਮੰਗਣੀ ਚਾਹੀਦੀ ਆ।
ਗੁਰਲੀਨ, ਤੂੰ ਓਨਾ ਟਾਈਮ ਤੇ ਨਹੀਂ ਹਾਂ ਬੋਲੀ ਜਿੰਨਾ ਟਾਈਮ ਤੱਕ ਮੈਂ ਨਹੀਂ ਹਾਂ ਤੈਨੂੰ ਕੁਝ ਕਹਿੰਦੀ। ਜਦੋਂ ਫਿਰ ਮੈਂ ਵੀ ਤੈਨੂੰ ਹੱਦ ਤੋਂ ਵੱਧ ਕਹਿਣ ਲੱਗ ਪਈ ਹਨਾ, ਫੇਰ ਹੀ ਤੂੰ ਮੇਰੇ ਅੱਗੇ ਬੋਲੀ ਹਾਂ। ਤੇ ਨਾਲੇ ਨਾ ਹਰ ਇੱਕ ਜਗ੍ਹਾ ਤੇ ਨਾ ਪੈਸਾ ਨਹੀਂ ਕੰਮ ਆਉਂਦਾ, ਜਿੱਥੇ ਆਪਣਾ ਭੈਣ ਭਰਾ ਖਲੋਂਦਾ ਵਾ ਨਾ, ਉੱਥੇ ਪੈਸਾ ਨਹੀਂ ਕੰਮ ਆਉਂਦਾ।
ਦੀਦੀ, ਤੁਸੀਂ ਸਹੀ ਆਂਦੇ ਹੋ, ਆਪਣੇ ਆਪਣਿਆਂ ਦੇ ਕੰਮ ਆਉਂਦੇ ਆ। ਲਵ ਨੇ ਸਾਰਿਆਂ ਕੋ ਪੈਸੇ ਪੁੱਛੇ ਸੀ, ਕਿਸੇ ਨੇ ਨਹੀਂ ਪੈਸੇ ਦਿੱਤੇ, ਆਖਰਕਾਰ ਆਪਣੇ ਕੰਮ ਆਏ ਆ। ਸਿਆਣੇ ਸੱਚ ਹੀ ਆਂਦੇ ਆ ਵੀ ਆਪਣੇ ਘਰ ਦੀ ਗੱਲ ਨਾ ਬਾਹਰ ਨਹੀਂ ਦੱਸਣੀ ਚਾਹੀਦੀ, ਲੋਕ ਤੇ ਤਮਾਸ਼ਾ ਵੇਂਹਦੇ ਆ। ਪਰ ਦੀਦੀ, ਹੁਣ ਮੈਂ ਇਹ ਕਹਿਣ ਡਈ ਆ, ਲਵ ਹੁਣਾਂ ਨੂੰ ਕਿਹੜੇ ਮੂੰਹ ਨਾਲ ਕਹਾਂਗੇ ਵੀ ਅਸੀਂ ਇਕੱਠੇ ਹੋਣਾ ਵਾ?
ਇਹੋ ਤੇ ਮੈਂ ਵੀ ਗੁਰਲੀਨ ਸੋਚਣ ਦੀ ਆ, ਨਾਲੇ ਤਾਂ ਉਹਨਾਂ ਨੇ ਸਾਡੀ ਬੇਇੱਜ਼ਤੀ ਵੀ ਕਰਨੀ ਆ ਤੇ ਨਾਲੇ ਉਹਨਾਂ ਨੇ ਸਾਡੇ ਤੇ ਹੱਸਣਾ ਵੀ ਆ ਕਿ ਆ ਗਿਆ ਹੁਣ ਤੁਹਾਨੂੰ ਸਵਾਦ ਵੱਖ-ਵੱਖ ਹੋਣ ਦਾ।
ਚੱਲ ਕੋਈ ਗੱਲ ਨਹੀਂ ਆ, ਇਹ ਵੀ ਦੋ ਕਰ ਲੈਣਗੇ ਤੇ ਜਰ ਲਾਂਗੇ, ਭਲੇ ਲਈ ਗੱਲ ਕਰਨੀ ਉਹਨਾਂ ਨੇ।
ਓਦਾਂ ਵੀ ਤਾਂ ਆਪਾਂ ਇੱਕ ਦੂਜੀ ਨੂੰ ਕਿੰਨੀਆਂ ਸੁਣਾਉਂਦੀਆਂ ਹੀ ਹਾਂ, ਦੋ ਚਾਰ ਹੁਣ ਇਹਨਾਂ ਦੀਆਂ ਵੀ ਸੁਣ ਲਾਂਗੀਆਂ।
ਦੀਦੀ, ਕੋਈ ਗੱਲ ਨਹੀਂ, ਉਹਨਾਂ ਦੀਆਂ ਵੀ ਚਾਰ ਸੁਣ ਲਾਂਗੇ।
ਪਰ ਗੁਰਲੀਨ, ਜਿੱਦਾਂ ਹੀ ਨਾ ਪਿੰਦਰ ਨੂੰ ਤੇ ਲਵ ਨੂੰ ਪੱਟੀਆਂ ਪੜ੍ਹਾਉਂਦੀਆਂ ਹਨਾ ਕਿ ਤੁਸੀਂ ਦੋਵੇਂ ਭਰਾ ਵੀ ਨਾ ਆਪਸ ਵਿੱਚ ਬੋਲਿਆ ਕਰੋ ਤੇ ਆਪਣਾ ਆਪਣਾ ਕੰਮ ਕਰਿਆ ਕਰੋ, ਉਹ ਚੰਗਾ ਹੋ ਗਿਆ ਸਗੋਂ ਸਾਡੇ ਮਗਰ ਨਹੀਂ ਲੱਗੇ। ਜੇ ਕਿਤੇ ਉਹ ਵੀ ਸਾਡੇ ਮਗਰ ਲੱਗ ਜਾਂਦੇ ਨਾ, ਤੇ ਅਸੀਂ ਕਦੇ ਵੀ ਨਹੀਂ ਇਕੱਠੇ ਹੋਣਾ।
ਚਲੋ ਦੀਦੀ, ਕੋਈ ਗੱਲ ਨਹੀਂ, ਆਪਾਂ ਹੁਣ ਇਕੱਠੇ ਹੋ ਗਏ ਆ ਤੇ ਇੰਨਾ ਹੀ ਮੈਨੂੰ ਬੜੀ ਖੁਸ਼ੀ ਆ। ਆਜੋ, ਕੋਈ ਗੱਲ ਨਹੀਂ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਆ।
ਚੱਲ।
ਦੀਦੀ, ਮੈਂ ਲਵ ਨੂੰ ਵੇਖ ਕੇ ਆਈ, ਉਹ ਕਿੱਥੇ ਨੇ?
ਠੀਕ।
ਹਾਂਜੀ ਦੱਸੋ, ਹੁਣ ਕਾਹਦੇ ਲਈ ਬੈਠ ਕੇ ਬਿਠਾਈ ਜੇ? ਹੁਣ ਰਹਿ ਗਿਆ ਕੁਝ ਵੰਡਣ ਨੂੰ?
ਦੀਦੀ, ਤੁਸੀਂ ਕਰੋ ਗੱਲ।
ਗੁਰਲੀਨ, ਮੈਂ ਕੀ ਗੱਲ ਕਰਨੀ ਆ, ਤੂੰ ਹੀ ਕਰ ਲਾ ਹਾਂ।
ਨਹੀਂ ਦੀਦੀ, ਤੁਸੀਂ ਕਰੋ।
ਪਿੰਦਰ, ਵੰਡਣਾ ਤੇ ਅਸੀਂ ਕੁਝ ਵੀ ਨਹੀਂ ਆ, ਅਸੀਂ ਕਹਿੰਦੀਆਂ ਵਾਂ ਕਿ ਆਪਾਂ ਫੇਰ ਪਹਿਲਾਂ ਵਾਂਗੂ ਇਕੱਠੇ ਹੋ ਜਾਈਏ ਹਾਂ।
ਔਰ ਨਵਦੀਪ, ਇਹ ਕੰਮ ਨਹੀਂ ਆ ਹੋਣਾ, ਆਪਾਂ ਤੇ ਨਹੀਂ ਇਕੱਠੇ ਹੋਣਾ। ਜਿੱਦਾਂ ਚੱਲਣ ਡਿਆ ਹੁਣ ਇਦਾਂ ਹੀ ਚੱਲੇਗਾ। ਕਿਉਂ ਲਵ, ਠੀਕ ਆ ਨਾ?
ਬਿਲਕੁਲ ਪਿੰਦਰ, ਤੂੰ ਠੀਕ ਕਹਿਣ ਡਿਆ ਵਾ।
ਅੱਜ ਇਦਾਂ ਡਈਆਂ ਨੇ, ਕੱਲ ਨੂੰ ਫੇਰ ਇਹਨਾਂ ਕਹਿਣਾ ਵਾ ਵੀ ਸਾਨੂੰ ਵੱਖ ਕਰੋ। ਤੇ ਰੋਜ਼ ਰੋਜ਼ ਇਦਾਂ ਤਮਾਸ਼ਾ ਲਾਉਣਾ ਚੰਗਾ ਨਹੀਂ ਮੈਨੂੰ ਲੱਗਦਾ।
ਭਾਜੀ, ਇਦਾਂ ਦੀ ਗੱਲ ਹੁਣ ਨਹੀਂ ਹੁੰਦੀ। ਤੁਹਾਨੂੰ ਤਾਂ ਲੱਗਦਾ ਸੁਣ ਕੇ ਨਾ ਖੁਸ਼ੀ ਨਹੀਂ ਹੋਈ।
ਤੇ ਨਹੀਂ ਹੋਈ ਜਦੋਂ ਹਨਾ, ਰੋਜ਼-ਰੋਜ਼ ਫਿਰ ਇਹੋ ਕੰਮ ਹੁੰਦੇ ਰਹਿਣੇ ਨੇ।
ਗੁਰਲੀਨ, ਪਿੰਦਰ ਦੇ ਕਹਿਣ ਤੋਂ ਭਾਵ ਆ, ਅੱਜ ਤੁਸੀਂ ਹਾਂ ਕਹਿਣ ਡੀਆਂ ਜੇ।
ਆ ਮੈਂ
ਤੁਹਾਡਾ ਕੀ ਪਤਾ ਸਵੇਰ ਚੜ੍ਹਦੀ ਫਿਰ ਤੁਹਾਡੇ ਮੂੰਹ ਵੱਟੇ ਹੋਣ।
ਉਦਾਂ ਮੈਂ ਇੱਕ ਦੋ ਥਾਈਂ ਗੱਲ ਕੀਤੀ ਏ, ਇੱਕ ਘਰ ਮਿਲਣ ਡਿਆ ਪਿੰਡ 'ਚ।
ਅੱਛਾ।
ਉਹ ਵੀ ਲੈ ਲੈਣਾ ਮੈਂ, ਤੇ ਆਪੋ ਆਪਣੇ ਘਰੇ ਰਵਾ ਕਰਾਂਗੇ।
ਸੁਣਨਾ ਹੀ ਪਿੰਦਰ।
ਠੀਕ ਆ ਨਾ?
ਨਾ ਪਿੰਦਰ, ਹਾਂ ਕੰਮ ਨਹੀਂ ਕਰਨਾ ਹੈਗਾ। ਹੁਣ ਅਸੀਂ ਤੁਹਾਨੂੰ ਕਹਿਣ ਡਏ ਆ ਕਿ ਆਪਾਂ ਇਕੱਠੇ ਰਹਿੰਦੇ ਆ ਤੇ ਹੁਣ ਤੁਸੀਂ ਵੱਖ ਦੀਆਂ ਗੱਲਾਂ ਕਰਨ ਲੱਗ ਪਏ ਹੋ। ਏਦਾਂ ਨਹੀਂ ਕੰਮ ਚੱਲਣਾ ਹੈਗਾ। ਪਹਿਲਾਂ ਵੀ ਤੁਸੀਂ ਸਾਡੀ ਗੱਲ ਮੰਨੀ ਨਾ, ਹੁਣ ਵੀ ਤੁਹਾਨੂੰ ਸਾਡੀ ਗੱਲ ਮੰਨਣੀ ਪੈਣੀ ਹੈ।
ਕੋਈ ਸ਼ਦਾਈ ਥੋੜਾ ਮੈਂ, ਜਿੱਧਰ ਨੂੰ ਲਾਓਗੇ ਉਧਰ ਨੂੰ ਲੱਗ ਜਾਣਾ ਮੈਂ। ਨਾਲੇ ਤੁਹਾਨੂੰ ਇੱਕ ਵਾਰੀ ਵੱਖ ਕਰਤਾ ਸੀ ਨਾ, ਤੇ ਨਾਲੇ ਜੱਗ ਹੁੰਦੜੀ ਆਈ ਐ, ਅਸੀਂ ਕਿਹੜੇ ਚਰਚ ਹੋਣਾ ਵੱਖ।
ਔਰ ਨਾਲੇ ਫਿਰ ਪਿੰਦਰ, ਰੋਜ਼ ਦੀ ਖਿਚਖਿਚ ਜਿਹੜੀ ਹੈ ਨਾ, ਉਹ ਕਿਸੇ ਪਾਸੇ ਲੱਗਦੀ ਨਹੀਂ ਹੈਗੀ।
ਹੋਰ। ਬਿਲਕੁਲ ਤੇ।
ਤੇ ਨਾਲੇ ਸਾਡੀ ਤੇ ਕੋਈ ਗੱਲ ਹੀ ਨਹੀਂ, ਇਹਨਾਂ ਦੀ ਇਹਨਾਂ ਦੀ ਬੁਰਕੀ ਨਹੀਂ ਰਲਦੀ ਆਪੋ ਚ।
ਗੱਲ ਤੇ ਸਾਰੀ ਤੁਹਾਡੀ। ਅਸੀਂ ਤੇ ਤੁਹਾਨੂੰ ਆਹਨੇ ਹਾਂ ਵੀ ਇਕੱਠੇ ਰਹੋ, ਤੁਹਾਨੂੰ ਹੀ ਅਸੀਂ ਵੱਖ ਹੋਣਾ, ਵੱਖ ਹੋਣਾ ਵਾ।
ਤੇ ਪਰ ਹੁਣ ਅਸੀਂ ਤੁਹਾਨੂੰ ਕਹਿਣ ਡੀਆਂ ਵਾ ਨਾ ਕਿ ਅਸੀਂ ਇਕੱਠੇ ਹੋਣਾ ਵਾ, ਤੁਸੀਂ ਹੁਣ ਸਾਡੀ ਗੱਲ ਕਿਉਂ ਨਹੀਂ ਮੰਨਣ ਦੇ? ਨਾਲੇ ਅੱਜ ਤੱਕ ਨਾ ਕੋਈ ਇਕੱਠੇ ਨਹੀਂ ਹੋਏ ਹੋਣੇ ਵੱਖ ਹੋ ਕੇ, ਸਗੋਂ ਆਪਣੀ ਗੱਲ ਵੱਖਰੀ ਹੋ ਜਾਣੀ ਆ। ਹੋ ਸਕਦਾ ਸਾਡੇ ਵੱਲ ਵੇਖ ਕੇ ਚਾਰ ਜੀ ਹੋਰ ਇਕੱਠੇ ਹੋ ਜਾਣ।
ਭਾਜੀ, ਆਪਾਂ ਤੇ ਨਹੀਂ ਅੱਡ ਹੋਣਾ, ਤੁਸੀਂ ਭਰਾ ਭਰਾ ਹੋ ਜਾਓ। ਅਸੀਂ ਨਾਲੇ ਅੱਡ ਹੋ ਕੇ ਸਵਾਦ ਵੇਖ ਲਿਆ ਵਾ, ਅਸੀਂ ਤੇ ਇੱਕੋ ਹੀ ਥਾਂ ਰਹਿਣਾ ਵਾ।
ਸਹੀ ਗੱਲ ਆ ਪਿੰਦਰ ਗੁਰਲੀਨ ਦੀ। ਹੁਣ ਤੁਸੀਂ ਸਾਡੀ ਗੱਲ ਮੰਨ ਲਓ ਤੇ ਕੀ ਸਾਡੇ ਤਰਲੇ ਕਢਾਉਣੇ ਜਾਂ ਤੁਹਾਡੇ ਪੈਰੀਂ ਹੱਥ ਲਾਈਏ।
ਸੁਣ ਡਿਆ ਲਵ ਇਹਨਾਂ ਦੀ ਗੱਲ, ਆਪ ਹੀ ਇਕੱਠੀਆਂ ਹੋਣਾ ਤੇ ਸਾਨੂੰ ਵੱਖ ਕਰਾਉਣ ਡਈਆਂ ਨੇ।
ਅਸੀਂ ਤੇ ਦੋਵੇਂ ਭਰਾ ਉਦੋਂ ਨਹੀਂ ਹੋਏ।
ਆਹੋ।
ਜਦੋਂ ਇਹ 24 ਘੰਟੇ ਆਪਣਾ ਵਾਜਾ ਲਾ ਛੱਡਦੀਆਂ ਸੀ।
ਅਸੀਂ ਤਾਂ ਸਗੋਂ ਖੁਸ਼ ਆ ਵੀ ਇਕੱਠੀਆਂ ਹੋ ਗਈਆਂ ਜੇ ਤੁਸੀਂ।
ਅਸੀਂ ਨਹੀਂ ਕਦੀ ਹੁੰਦੇ ਭਾਬੀ ਜੀ, ਸਾਡੇ ਚ ਨਾ ਕਦੀ ਇਹ ਸਵਾਲ ਹੁੰਦਾ ਵਾ। ਤੇ ਇਹ ਆ ਵੀ ਸ਼ੁਕਰ ਆ ਤੁਹਾਨੂੰ ਵੀ ਸਾਡੇ ਵਾਲੀ ਰੰਗਤ ਆ ਗਈ।
ਬਿਲਕੁਲ, ਤੇ ਵੱਖ ਵੀ ਤੁਹਾਨੂੰ ਇਸੇ ਕਰਕੇ ਕੀਤਾ ਸੀ ਵੀ ਇੱਕ ਨਾ ਇੱਕ ਦਿਨ ਤੁਹਾਨੂੰ ਸਮਝ ਆ ਜਾਣੀ ਹੈ।
ਤੇ ਵੇਖ ਲਾ ਪਿੰਦਰ, ਜੇ ਆਪਾਂ ਦੋਵੇਂ ਭਰਾ ਇਕਜੁੱਟ ਰਹੇ ਆ ਨਾ, ਤੇ ਆਖਰ ਨੂੰ ਇਹਨਾਂ ਦਾ ਵੀ ਪਾਸਾ ਮੁੜ ਗਿਆ।
ਬਿਲਕੁਲ
ਤੇ ਜੇ ਸਾਡੇ ਵਿੱਚ ਵਿਰਲ ਆਉਂਦੀ ਨਾ, ਤੇ ਫਿਰ ਇਹਨਾਂ ਨੇ ਕਦੋਂ ਇਕੱਠੇ ਹੋਣਾ ਸੀ? ਫਿਰ ਤੇ ਫਰਕ ਹੀ ਪੈਣਾ ਸੀ।
ਮੈਂ ਲਵ ਤੈਨੂੰ ਇੱਥੇ ਉਦੋਂ ਕਿਹਾ ਸੀ ਨਾ, ਤੇ ਦੁਨੀਆ ਇੱਧਰ ਦੀ ਉੱਧਰ ਹੋ ਜਾ, ਮੈਂ ਤੇਰੇ ਨਾਲ ਧੋਖਾ ਨਹੀਂ ਕਰ ਸਕਦਾ।
ਹਾਂ, ਕਿਹਾ ਸੀ ਪਿੰਦਰ ਤੂੰ ਬਿਲਕੁਲ।
ਤਾਂ ਵੇਖ ਲੈ, ਚਲ ਆਪਾਂ ਦੋਵੇਂ ਭਰਾ ਸਹੀ ਰਹੇ ਆ ਨਾ, ਇਹ ਵੀ ਆਪਸ ਚ ਚਲੋ ਇਹਨਾਂ ਦੀ ਸੁਲਾਹ ਹੋ ਗਈ ਹੈ।
ਸ਼ੁਕਰ ਆ ਮਾਲਕ ਦਾ।
ਇਹ ਆ ਵੀ ਭਰਾਵਾਂ ਨੂੰ ਇੱਕ ਦੂਜੇ ਨਾਲ ਵਿਗਾੜਨੀ ਨਹੀਂ ਚਾਹੀਦੀ।
ਨਹੀਂ ਚਾਹੀਦੀ, ਕਿਉਂਕਿ ਜਨਾਨੀਆਂ 'ਚ ਅਜੇ ਹੋ ਜਾਂਦਾ ਵਾ। ਤੇ ਪਰ ਜੇ ਆਪਾਂ ਠੀਕ ਰਵਾਂਗੇ ਤੇ ਕਦੇ ਨਾ ਕਦੇ ਉਹ ਵੀ ਠੀਕ ਹੋ ਜਾਣਗੇ।
ਹੋ ਜਾਣਗੇ, ਹੋ ਜਾਣਗੇ। ਆਪਾਂ ਵੀ ਇਹਨਾਂ ਦੀ ਮੰਨਦੇ ਤੇ ਆਪਾਂ ਕਦੇ ਵੀ ਨਹੀਂ ਇਕੱਠੇ ਹੋ ਸਕਦੇ।
ਇਕੱਠੇ ਵੀ ਨਹੀਂ ਹੋ ਸਕਦੇ ਔਰ ਪਿੰਦਰ, ਕਦੇ ਵੀ ਆਪਾਂ ਅੱਜ ਏਦਾਂ ਨਹੀਂ ਫੇਰ ਬੈਠ ਸਕਦੇ।
ਤੇ ਚਲੋ ਇਹ ਆ।
ਸ਼ੁਕਰ ਆ ਮਾਲਕ ਦਾ, ਗੁਰੂ ਰਾਮਦਾਸ।
ਵਾਹਿਗੁਰੂ ਨੇ ਵਧੀਆ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਸਭ ਕੁਝ ਠੀਕ ਕਰਤਾ।
ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਤੇ ਅੱਜ ਹੋ ਗਿਆ ਆਹ ਵਾਲੀ ਵੀਡੀਓ the and, ਤੇ ਸਾਰੇ ਜਾਣੇ ਦੱਸਿਓ ਵੀ ਐਂਡਿੰਗ ਕਿੱਦਾਂ ਦੀ ਲੱਗੀ।
ਤੇ ਨਾਲੇ ਤੁਸੀਂ ਸਾਰੇ ਜਾਣਿਆਂ ਨੇ ਵੀਡੀਓ ਨੂੰ ਬੜਾ ਪਿਆਰ ਦਿੱਤਾ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਇਸੇ ਤਰ੍ਹਾਂ ਹੀ ਜਿਹੜੀਆਂ ਨਵੀਂ ਸੀਰੀਜ਼ ਅਸੀਂ ਸ਼ੁਰੂ ਕਰਾਂਗੇ ਨਾ, ਉਹਨੂੰ ਵੀ ਵੱਧ ਤੋਂ ਵੱਧ ਪਿਆਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਡੀਓ ਨੂੰ।
ਤੇ ਜਿਸ ਤਰ੍ਹਾਂ ਇਹ ਸੀਰੀਜ਼ ਵਧੀਆ ਸੀ, ਨਵੀਂ ਸੀਰੀਜ਼ ਤੇ ਆਪਾਂ ਹੋਰ ਵੀ ਜ਼ਿਆਦਾ ਕੰਮ ਕੀਤਾ ਵਾ, ਉਹ ਇਸ ਤੋਂ ਵੀ ਵਧੀਆ ਹੀ ਸੋਚ ਕੇ ਆਪਣੀ ਤਰਫੋਂ ਕੀਤੀ ਆ। ਤੇ ਬਾਕੀ ਤੁਸੀਂ ਵੱਧ ਤੋਂ ਵੱਧ ਪਿਆਰ ਦੇਣਾ ਸਾਰਿਆਂ ਨੇ, ਵੱਧ ਤੋਂ ਵੱਧ ਇਦਾਂ ਹੀ ਚੈਨਲ Pinder Nav ਨੂੰ ਸਪੋਰਟ ਕਰਨੀ ਆ ਤੇ ਸਾਰਿਆਂ ਦਾ ਇਦਾਂ ਹੀ ਪਿਆਰ ਬਣਿਆ ਰਵੇ।
ਤੇ ਚਲੋ ਜੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ।
ਬਾਏ ਬਾਏ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।